ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਰਬ ਸੰਗਤ ਜੀਓ, ਬਾਣੀ ਹੈ ਸਤਿਗੁਰ ਸ਼ਬਦ ਬਾਰੇ ਇੱਕੋ ਇੱਕ। ਇੱਕੀ ਮਾਘ ਵੀਹ ਸੌ ਵੀਹ ਬਿਕਰਮੀ, ਦੁਰਗਾ ਦੇਵੀ ਦੇ ਗ੍ਰਹਿ, ਪਿੰਡ ਗੁਜਰਾਤ, ਗੁਰਦਾਸਪੁਰ। ਅਰਸ਼ ਨਾਲੋਂ ਸੋਹਣਾ ਫਰਸ਼ ਮਹਿਬੂਬ ਰਬਾਬ ਵਜਾਇਂਦਾ, ਮਿਹਰ ਨਾਲੋਂ ਚੰਗਾ ਤਰਸ, ਤਰਸ ਵਿੱਚ ਆਪਣਾ ਦਰਸ ਦਿਖਾਇਂਦਾ। ਦਰਸ ਵਿੱਚ ਦੇ ਤੜਫ ਬਿਰਹੋਂ ਬੈਰਾਗ ਲਗਾਇਂਦਾ, ਵੈਰਾਗ ਅੰਦਰ ਧੁਰ ਦਾ ਕਟਕ ਨਾਮ ਨਿਧਾਨ ਵਖਾਇਂਦਾ। ਸਤਜੁਗ ਤ੍ਰੇਤਾ ਦੁਆਪਰ ਜੋ ਰਹੇ ਲਟਕ, ਤਿਨਾ ਆਪਣੀ ਗੋਦ ਬਹਾਇਂਦਾ। ਧੁਰ ਦਾ ਹੁਕਮ ਦੇ ਕੇ ਸਖਤ ਸਾਚੀ ਕਾਰ ਕਮਾਇਂਦਾ, ਨਿਰਵੈਰ ਹੋ ਕੇ ਆਇਆ ਪਰਤ ਪਰਮ ਪੁਰਖ ਅਖਵਾਇਂਦਾ। ਜੋਧਾ ਬਣ ਕੇ ਸੂਰਬੀਰ ਮਰਦ, ਮਰਦਾਨਗੀ ਇੱਕੋ ਇੱਕ ਪ੍ਰਗਟਾਇਂਦਾ। ਬਿਨ ਕਰਨੀ ਕਿਰਿਆ ਜਨਮ ਮਰਨ ਦੀ ਮੇਟੇ ਦਰਦ, ਰੋਗ ਸੋਗ ਸਰਬ ਚੁਕਾਇਂਦਾ। ਸੇਵਾ ਕਰ ਕਹੇ ਇਹ ਮੇਰਾ ਫਰਜ਼, ਸੇਵਾ ਕਰ ਕਹੇ ਇਹ ਮੇਰਾ ਫਰਜ਼, ਫਜ਼ੂਲ ਵਕਤ ਨਾ ਕੋਈ ਲੰਘਾਇਂਦਾ। ਘੜੀ ਪਲ ਹੋਣ ਨਾ ਦੇਵੇ ਕੋਈ ਹਰਜ, ਪਿਛਲਾ ਹਰਜਾਨਾ ਸਭ ਦੀ ਝੋਲੀ ਪਾਇਂਦਾ। ਕਰੇ ਖੇਲ ਆਪ ਅਚਰਜ, ਅਚਰਜ ਲੀਲਾ ਆਪ ਵਰਤਾਇਂਦਾ। ਗੁਰ ਅਵਤਾਰਾਂ ਪੀਰ ਪੈਗੰਬਰਾਂ ਕੋਲੋਂ ਵੇਖ ਵੇਖ ਪਿਛਲੀ ਫਰਦ, ਹਰ ਜਨ ਸਾਚੇ ਪਕੜ ਉਠਾਇਂਦਾ।
ਜਿਨ੍ਹਾਂ ਜਿਨ੍ਹਾਂ ਗੁਰਮੁਖਾਂ ਗੁਰਸਿੱਖਾਂ ਦਾ ਲੇਖਾ ਉਸ ਅਕਾਲ ਪੁਰਖ ਨਾਲ, ਉਹਨਾਂ ਨੂੰ ਪਿਛਲੇ ਲੇਖੇ ਜੋਖੇ ਦੇਖ ਕੇ ਫੜ ਫੜ ਕੇ ਆਪਣੇ ਨਾਲ ਜੋੜਦਾ, ਆਪਣੇ ਨਾਲ ਮਿਲਾਉਂਦਾ। ਲੇਖਾ ਚੁਕਾਏ ਹੋ ਨ ਧੜਕ, ਧੜਕਣ ਕੂੜੀ ਸਰਬ ਮਿਟਾਇਂਦਾ। ਬੇਸ਼ੱਕ ਰਾਹ ਨਹੀਂ ਕੋਈ ਸਿੱਧੀ ਸੜਕ, ਆਪ ਸਿੱਧਾ ਤੇ ਸਿੱਧਾ ਹੋ ਕੇ ਆਇਂਦਾ। ਮੇਲ ਮਿਲਾਪ ਵਿੱਚ ਰਹਿਣ ਨਾ ਦੇਵੇ ਫਰਕ, ਫੈਸਲਾ ਇੱਕੋ ਵਾਰ ਸੁਣਾਇਂਦਾ। ਜੇ ਕੋਈ ਪ੍ਰਭ ਸ਼ਬਦ ਦਾ ਲੱਭੇ ਅਰਥ, ਜੇ ਕੋਈ ਸਤਿਗੁਰ ਸ਼ਬਦ ਦਾ ਅਰਥ ਲੱਭੇ, ਉਹਨੂੰ ਕੀ ਮਿਲਦਾ? ਅਰਥ ਅਰਥਾਤ ਵਿੱਚੋਂ ਨਜ਼ਰ ਕਿਸੇ ਨਾ ਆਇਂਦਾ, ਕਿਸੇ ਨੂੰ ਨਹੀਂ ਕੁਛ ਲੱਭਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰਬਾਨ ਮਿਹਰ ਨਜ਼ਰ ਉਠਾਇਂਦਾ। ਸਤਿਗੁਰ ਸ਼ਬਦ ਅਕਾਲ ਪੁਰਖ ਪਰਮਾਤਮਾ ਨੇ ਆਪਣੇ ਗੁਰਸਿੱਖਾਂ ਵਾਸਤੇ ਖਿਲਾਉਣਾ ਦਿੱਤਾ। ਖਿਲਾਉਣਾ ਕਿਹੜਾ? ਨਾਮ ਦਾ, ਨਾਮ ਜਪਣ ਦਾ। ਸੋਹੰ ਸੋ ਸੋਹੰ ਸੋ। ਖੇਲ ਵਿੱਚ ਨਾਮ ਖਿਲਾਉਣਾ, ਗੁਰਮੁਖਾਂ ਹੱਥ ਫੜਾਈਆ। ਚਲਦਿਆਂ ਫਿਰਦਿਆਂ ਇਹਨੂੰ ਹਿਲਾਉਣਾ, ਅੰਦਰ ਸਿਤਾਰ ਉਨਠ ਅੰਦਰ ਸਿਤਾਰ ਹਿਲਾਈਆ। ਭੱਜਦਿਆਂ ਨਾਲ ਇਹਨੂੰ ਭਜਾਉਣਾ, ਬਿਨ ਲੱਤਾਂ ਬਾਹਾਂ ਨਠਾਈਆ। ਬਹਿੰਦਿਆਂ ਨਾਲ ਇਹਨੂੰ ਬਹਾਉਣਾ, ਇੱਕੋ ਹੁਕਮ ਸੁਣਾਈਆ। ਸੌਂਦਿਆਂ ਵੇਲੇ ਨਾਲ ਸਵਾਉਣਾ, ਸੌਣ ਦੇ ਟਾਈਮ ਵੀ ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਣਾ, ਜਿਹੜਾ ਖਿਲਾਉਣਾ ਸੱਚੇ ਸ਼ਹਿਨਸ਼ਾਹ ਨੇ ਦਿੱਤਾ ਗੁਰਸਿੱਖਾਂ ਨੂੰ। ਸੌਂਦਿਆਂ ਵੇਲੇ ਨਾਲ ਸੁਲਾਉਣਾ, ਸੋਹਣੀ ਸੇਜ ਬਣਾਈਆ। ਇਸ ਵੇਲੇ ਨੂੰ ਸਰਬ ਪਛਤਾਉਣਾ। ਇਹ ਸਮਾਂ ਹਰੇਕ ਦੇ ਹੱਥ ਨਹੀਂ ਆਉਣਾ, ਹਰੇਕ ਦੇ ਕਰਮਾਂ 'ਚ ਨਹੀਂ ਲਿਖਿਆ ਹੁੰਦਾ, ਫਿਰ ਉਹਨਾਂ ਨੇ ਪਛਤਾਉਣਾ ਬਾਅਦ 'ਚ। ਇਸ ਵੇਲੇ ਨੂੰ ਸਰਬ ਪਛਤਾਉਣਾ, ਕਿਸ ਵਿਧ ਫਿਰ ਕੇ ਗਿਆ ਬੇਪਰਵਾਹੀਆ। ਚਾਰ ਯੁੱਗ ਪਿੱਛੋਂ, ਚਾਰ ਯੁੱਗ ਲੰਘ ਗਏ, ਹੁਣ ਕਲਯੁੱਗ ਖਤਮ ਹੋ ਗਿਆ। ਜਿਹਦੇ ਜਿਹਦਾ ਲੇਖ ਆ ਉਹ ਸਭ ਨੇ ਗਾਉਣਾ। ਸੋਹੰ ਸੋ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਚਾਰ ਯੁੱਗ ਪਿੱਛੋਂ ਸਭ ਨੇ ਗਾਉਣਾ, ਉੱਚੀ ਕੂਕ ਕੂਕ ਅਲਾਈਆ। ਧੰਨ ਭਾਗ ਜਿਨ੍ਹਾਂ ਪ੍ਰਭ ਦਾ ਦਰਸ਼ਨ ਪਾਉਣਾ, ਘਰ ਮਿਲੇ ਸਹਿਜ ਸੁਭਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚੀ ਕਾਰ ਕਮਾਈਆ।
ਪ੍ਰਭ ਦਾ ਖੇਲ ਸਹਿਜ ਸੁਭਾ, ਸੁਭਾਵਕ ਆਪਣੀ ਧਾਰ ਚਲਾਏਂਦਾ। ਕੋਟਨ ਕੋਟੀ ਕੋਟ ਪ੍ਰਭ ਦੇ ਨਾਮ ਦਾ ਪੁੱਛਦੇ ਫਿਰਦੇ ਭਾ। ਸਤਿਗੁਰ ਸ਼ਬਦ ਨੇ ਜੋ ਨਾਮ ਦਿੱਤਾ, ਦੁਨੀਆ ਮਨਮੁਖ ਤੁਰਦੀ ਫਿਰਦੀ ਭੱਜੀ ਫਿਰਦੀ ਆ, ਪੁੱਛਦੇ ਕਿ ਭਾਅ ਵਿਕਦਾ, ਕਿਸ ਭਾਅ ਮਿਲੂਗਾ। ਕੋਟਨ ਕੋਟੀ ਪ੍ਰਭ ਦੇ ਨਾਮ ਦਾ ਪੁੱਛਦੇ ਫਿਰਦੇ ਭਾ, ਹੱਟੋ ਹੱਟ ਫੇਰਾ ਪਾਈਆ। ਜਿਨ੍ਹਾਂ ਉੱਤੇ ਕਿਰਪਾ ਕਰੇ ਉਹਨਾਂ ਦਾ ਚਿੱਕੜ ਗਾਰਿਆਂ ਗਾਰਿਆਂ ਵਿੱਚ ਲੱਗ ਜਾਏਦਾ। ਜੋ ਮਰਜ਼ੀ ਕੰਮ ਕਰਦੇ ਹੋਣ, ਚਿੱਕੜ ਗਾਰਿਆਂ 'ਚ ਲਿਬੜੇ ਹੋਣ, ਜਿਹਤੇ ਕਿਰਪਾ ਕਰ ਦੇਣੀ ਆ, ਉਹ ਸੱਚੇ ਸ਼ਹਿਨਸ਼ਾਹ ਨੇ ਆਪਣੇ ਨਾਲ ਜੋੜ ਲੈਣਾ। ਜਿਨ੍ਹਾਂ ਉੱਤੇ ਕਿਰਪਾ ਕਰੇ ਉਹਨਾਂ ਦਾ ਚਿੱਕੜ ਗਾਰਿਆਂ ਵਿੱਚ ਲੱਗ ਜਾਏਦਾ। ਸੋਹਣੀ ਬਣਤ ਬਣਾਈਆ, ਆਪਣੀ ਹੱਥੀਂ ਲੁੱਟ ਕੇ ਨੂਰ ਖੁਦਾ, ਆਪਣੇ ਹੱਥੀਂ ਲੁੱਟ ਕੇ ਨੂਰ ਖੁਦਾ, ਮੁਰੀਦ ਕਹਿਣ ਮੁਰਸ਼ਿਦ ਲਿਆ ਮਨਾਈ। ਜਦੋਂ ਕਿਸੇ ਦੀ ਕਿਸਮਤ ਖੁੱਲ੍ਹ ਜਾਂਦੀ ਆ, ਫਿਰ ਜਿਵੇਂ ਜਿਹਾ ਜਿਹਾ ਮਰਜ਼ੀ ਹੋਵੇ ਉਹ ਗੁਰਸਿੱਖ, ਉਹਨੇ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜਨਾ ਹੀ ਜੁੜਨਾ। ਬਾਕੀ ਦੁਨੀਆ ਤੁਰੀ ਫਿਰਦੀ, ਜੋ ਮਰਜ਼ੀ ਅੱਲਾ ਵਾਹਿਗੁਰੂ ਜੋ ਮਰਜ਼ੀ ਜਪਦੇ ਰਹਿਣ, ਜੋ ਮਰਜ਼ੀ ਦਿਨ ਰਾਤ ਧੂਣੀਆਂ ਲਾਉਂਦੇ ਰਹਿਣ, ਬਗੈਰ ਕਰਮਾਂ ਤੋਂ ਉਸ ਅਕਾਲ ਪੁਰਖ ਦੇ ਨੇੜੇ ਨਹੀਂ ਕੋਈ ਆ ਸਕਦਾ। ਤੇ ਤੁਹਾਡੇ ਤੇ ਕਿਰਪਾ ਕੀਤੀ ਉਹ ਸੱਚੇ ਸ਼ਹਿਨਸ਼ਾਹ ਨੇ, ਤੁਸੀਂ ਇੱਥੇ ਉਹਦੇ ਚਰਨਾਂ 'ਚ ਬੈਠੇ ਹੋ। ਹਰੇਕ ਦੇ ਵੱਸ ਦਾ ਕੰਮ ਨਹੀਂ, ਹਰੇਕ ਨੇੜੇ ਨਹੀਂ ਆ ਸਕਦਾ। ਆਪਣੀ ਹੱਥੀਂ ਲੁੱਟ ਕੇ ਨੂਰ ਖੁਦਾ, ਮੁਰੀਦ ਕਹਿਣ ਮੁਰਸ਼ਿਦ ਲਿਆ ਮਨਾਈਆ। ਭਗਤ ਕਹਿਣ ਇਹਨੂੰ ਹੋਇਆ ਸੁਦਾ। ਭਗਤ ਕਹਿੰਦੇ ਇਹ ਤਾਂ ਪਾਗਲ ਹੋ ਗਿਆ ਜਿਹੜਾ ਸਾਡੇ ਪਿੱਛੇ ਭੱਜਿਆ ਫਿਰਦਾ। ਪਰ ਭਗਤਾਂ ਨੂੰ ਇਹ ਨਹੀਂ ਪਤਾ ਕਿ ਸਤਿਗੁਰ ਸ਼ਬਦ ਨੂੰ ਅਕਾਲ ਪੁਰਖ ਪਰਮਾਤਮਾ ਵਾਅਦਾ ਕਰਕੇ ਆਇਆ ਸੀ ਵੀ ਜਿਹੜੇ ਤੇਰੇ ਗੁਰ ਤੇਰੇ ਨਾਲ ਭੁਗਤੇ ਨੇ, ਅਨੰਦਪੁਰ ਤੋਂ ਲੈ ਕੇ ਉਹ ਬਠਿੰਡੇ ਤੱਕ, ਉਹਨਾਂ ਸਾਰਿਆਂ ਨੂੰ ਮੈਂ ਆਪਣੇ ਨਾਲ ਜੋੜਾਂਗਾ। ਉਹ ਵਾਅਦਾ ਭੁਗਤਾਉਣ ਪਿੱਛੇ ਭਗਵਾਨ ਭਗਤਾਂ ਦੇ ਪਿੱਛੇ ਪਿੱਛੇ ਭੱਜਦਾ ਫਿਰਦਾ। ਭਗਤ ਕਹਿਣ ਇਹਨੂੰ ਹੋਇਆ ਸੁਦਾ, ਜੋ ਪਾਗਲ ਹੋ ਕੇ ਸਾਡੇ ਪਿੱਛੇ ਭੱਜੇ ਵਾਹੋ ਦਾਹੀਆ। ਜੇ ਇੱਕ ਵਾਰੀ ਆਵਾਜ਼ ਲਈਏ ਲਗਾ, ਇੱਕ ਵਾਰੀ ਆਵਾਜ਼ ਮਾਰਨ ਤੋਂ ਭਗਤਾਂ ਨੂੰ ਭੱਜ ਕੇ ਨੇੜੇ ਹੋ ਕੇ ਮਿਲਦਾ। ਜੇ ਇੱਕ ਵਾਰੀ ਆਵਾਜ਼ ਲਈਏ ਲਗਾ, ਦੂਰ ਦੁਰਾਡਾ ਨੇੜੇ ਚੱਲ ਕੇ ਆਈਆ। ਬਣ ਕੇ ਵੱਡਾ ਬੇਪਰਵਾਹ, ਬੇਪਰਵਾਹੀ ਵਿੱਚ ਸਮਾਈਆ। ਚਾਕਰ ਬਣ ਕੇ ਸੱਚ ਵਫਾ, ਵਫਾਦਾਰੀ ਤੋੜ ਨਿਭਾਈਆ। ਰਾਤੀਂ ਸੁੱਤਿਆਂ ਲਏ ਜਗਾ, ਬਾਂਹ ਸਰ੍ਹਾਣੇ ਹੇਠ ਰਖਾਈਆ। ਫੜ ਕੇ ਗੋਦੀ ਲਏ ਟਿਕਾ, ਮਸਤਕ ਉੱਤੇ ਲਕੀਰ ਮਿਟਾਈਆ। ਛਾਤੀ ਉੱਤੇ ਹੱਥ ਦੇ ਟਿਕਾ। ਜਦੋਂ ਸੁੱਤਿਆਂ ਹੋਇਆਂ ਦੇ ਛਾਤੀ ਤੇ ਹੱਥ ਟਿਕਾ ਦਿੰਦਾ, ਫਿਰ ਜਨਮ ਜਨਮ ਦਾ ਵਿਛੋੜਾ ਕੱਟ ਕੇ ਆਪਣੇ ਨਾਲ ਜੋੜ ਦਿੰਦਾ। ਛਾਤੀ ਉੱਤੇ ਹੱਥ ਦੇ ਟਿਕਾ, ਜਨਮ ਵਿਛੋੜਾ ਕੋਈ ਰਹਿਣ ਨਾ ਪਾਈਆ। ਦੋਹਾਂ ਨੇਤਰਾਂ ਦੇ ਦਬਾ, ਦੋ ਜਹਾਨਾਂ ਪੰਧ ਮੁਕਾਈਆ। ਦੋ ਜਹਾਨਾਂ ਦਾ ਪੰਧ ਮੁਕਾ ਕੇ ਸੱਚਖੰਡ ਦਾ ਭਾਗੀ ਬਣਾ ਦੇਣਾ। ਜੇ ਕਿਰਪਾ ਕਰੇ ਮੁਖ ਉੱਤੇ ਉਂਗਲ ਦੇ ਛੁਹਾ। ਕਿਰਪਾ ਕਰਕੇ ਜੇ ਤੁਹਾਡੇ ਮੁਖ ਤੇ ਇੱਕ ਉਂਗਲ ਵੀ ਲਾ ਦਿੱਤੀ, ਬਿਨ ਜਪਿਆਂ ਆਪਣੇ ਨਾਲ ਮਿਲਾ ਲੈਣਾ, ਕਿਸੇ ਪਾਠ ਪੂਜਾ ਦੀ ਲੋੜ ਨਹੀਂ ਰਹਿਣੀ। ਦੋਹਾਂ ਨੇਤਰਾਂ ਦੇ ਦਬਾ, ਦੋ ਜਹਾਨਾਂ ਪੰਧ ਚੁਕਾਈਆ। ਜੇ ਕਿਰਪਾ ਕਰਕੇ ਮੁਖ ਉੱਤੇ ਉਂਗਲ ਦੇ ਛੁਹਾ, ਬਿਨ ਨਾਮ ਜਪਿਆਂ ਲੇਖਾ ਦੇ ਮੁਕਾਈਆ। ਚੋਰੀ ਚੋਰੀ ਭੁੱਲਿਆਂ ਦੇ ਸਮਝਾ, ਆਪਣਾ ਹੁਕਮ ਮਨਾਈਆ। ਪਿਛਲੀ ਕਸਰ ਜਾਏ ਕਢਾ, ਅਸਰ ਆਪਣਾ ਨਾਲ ਰਖਾਈਆ। ਕੀ ਹੋਇਆ ਜੇ ਰਵਿਦਾਸ ਨੂੰ ਕਹਿ ਗਿਆ ਆਪਣੀ ਬਣਤ ਠੀਕ ਬਣਾ। ਨੀਤੀ ਵਾਲਾ ਉਹ ਸੱਚਾ ਮਾਹੀਆ, ਜਿਸ ਦੇਣੀ ਜਾਂਚ ਸਿਖਾ, ਸਿੱਖਿਆ ਕਰ ਪੜ੍ਹਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੋਹਣਾ ਰੰਗ ਵਖਾਈਆ। ਇੰਨੀ ਕੁ ਬਾਣੀ ਪ੍ਰਵਾਨ ਕਰਨਾ, ਸਮਾਂ ਹੋ ਗਿਆ। ਬਾਣੀ ਪੜ੍ਹਦੇ ਸਮੇਂ ਅੱਖਰ ਵਾਧਾ ਘਾਟਾ ਭੁੱਲ ਚੁੱਕ ਹੋ ਗਈ ਹੋਵੇ, ਸਰਬ ਸੰਗਤ ਸੱਚਾ ਸ਼ਹਿਨਸ਼ਾਹ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਹੁਣ ਪੰਜ ਜੈਕਾਰਿਆਂ ਦਾ ਸਾਥ ਦੇਣਾ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।